ਇਹ ਪੰਜਾਬ ਦੇ ਹਾਲਾਤ।
ਪਰੀ ਇੱਕ ਪਰਾਗਾ ਖਾਦਾ ਇਹਨੇ ਅ- ਕਿੰਨੇ
ਨਹੀਂ ਇੱਕ ਨਹੀਂ ਖਾਦਾ ਜਿਆਦੇ ਖਾਦੇ ਆ
ਜਾਂ ਇੱਕ ਨਹੀਂ ਜ਼ਿਆਦਾ ਖਾਦੇ ਲੱਗਦੇ।
ਕਿੰਨੇ ਪਰਾਗੇ ਖਾਦੇ ਆ
ਪ੍ਰੈਗਾ ਦਾ ਮੈਨੂੰ ਪਤਾ ਇੱਕ ਖਾ ਕੀ ਹੁੰਦਾ ਤੇ ਦੋ ਖਾ ਕੀ ਹੁੰਦਾ।
ਕਿੰਨੇ ਇੱਕ ਮਿੰਟ ਕਿੰਨੇ ਪਰਾਗੇ ਖਾਦੇ ਪੁੱਤ?
ਦੋ।
ਕਿੱਦਾਂ ਕਿੰਨੇ ਪ੍ਰੈਗੇ ਖਾਦੇ ਆ
ਦੋ ਪਰਾਗੇ ਖਾਦੇ ਆ, ਦੋ ਆ ਬੇਟਾ ਇੱਕ ਮਿੰਟ ਬਈ ਕਿੱਥੋਂ ਲੈ ਕੇ ਆਈ ਪੁੱਤ ਪਰਾਗਾ ਲੈ ਕਿੱਥੋਂ ਤੂੰ
ਬਈ ਆ ਰੋਟੀ ਥਾਲੀ ਪਾਸੇ ਕਰ ਲੈ ਕੋਈ ਨਹੀਂ
ਆ ਰੋਟੀ ਰੱਖ ਦੇ
ਉਹ ਪਰਾਗਾ ਲੈ ਕਿੱਥੋਂ ਤੂੰ ਇਹ ਦੱਸ।
ਹੌਸਲੇ ਨਾਲ ਗੱਲ ਕਰ ਲੈ ਹੌਸਲਾ
ਗੱਲ ਹੁੰਦੀ ਨਹੀਂ ਹੌਸਲੇ ਨਾਲ।
ਕਿੱਥੋਂ ਲੈ ਆ ਮੈਨੂੰ ਦੱਸ, ਆਪਾਂ ਫੜ ਗਏ ਉਹਨੂੰ। ਕਿੱਥੋਂ ਲੈ ਆ, ਕਿੱਥੋਂ ਲੈ ਪਰਾਗਾ, ਕਿੱਥੋਂ ਲੈ ਕੇ ਆਈ ਆ? ਕਿਹੜੀ ਦੁਕਾਨ ਤੋਂ? ਨਾਮ ਦੱਸ ਇੱਕ ਮਿੰਟ, ਕੀ ਦਾ ਕੀ ਨਾਮ ਆ ਉਹਦਾ ਇੱਕ ਇੱਕ ਕੀ ਨਾਮ ਆ?
ਮਹੱਲਾ ਸ਼ਹਿਰ ਕਿਸੇ ਦੇ ਘਰ ਤੋਂ। ਸ਼ਹਿਰ ਤੋਂ ਲਿਆਈ ਆ, ਮਹੱਲੇ ਤੋਂ ਲਿਆਈ ਆ ਘਰ ਤੋਂ ਲਿਆਈ ਆ
ਕੀ ਕੀ ਨਾਮ ਕੀ ਹੈ ਇੱਕ ਇਹਨੂੰ ਨਾ ਕੁਰਸੀ ਲੈ ਕੇ ਆਓ, ਕੁਰਸੀ ਤੇ ਭਾਈਏ ਪਹਿਲਾਂ ਆ ਵੇ ਲੋ ਲੋਕੋ, ਇਧਰ ਕਰਿਓ ਆ ਲੋਕੋ ਆ ਵੇ ਲੋ ਆ ਕੋਟ ਇੱਥੇ ਖਾ ਅੱਜ ਅਸੀਂ ਰੈਲੀ ਕਰਨ ਆਏ ਸੀਗੇ, ਠੀਕ ਆ, ਤੇ ਦੁਬਾਰਾ ਕਰਾਂਗੇ।
ਕੁਰਸੀ ਤੇ ਨਹੀਂ ਨਾ ਬਹਿਣਾ। ਅੱਗੇ ਭਾਵੇਂ ਕੁਰਸੀ ਤੇ ਬਹਿੰਦੇ ਨਹੀਂ
ਤੇ ਆ ਜਿਹੜੇ ਕਹਿੰਦੇ ਆ ਨਾ ਸਰਕਾਰ ਝਾੜੂ ਦੀ ਆ ਕੁੜੀ ਵੇ ਲੋ ਪ੍ਰੈਗਾ ਆ ਪ੍ਰੈਗਾ ਦੋ ਪ੍ਰੈਗਾ ਇਹਨੇ ਆਪ ਦੱਸੀ ਜਾਂਦੀ ਆ
ਆ ਸਾਡੀ ਸ਼ੁਰੂਆਤ ਸਾਡੀ ਸ਼ੁਰੂਆਤ ਇੱਥੋਂ ਹੋ ਗਈ। ਵੀ ਸਾਡੀ ਸ਼ੁਰੂਆਤ ਹੀ ਉਹ ਵੀ ਸ਼ੁਰੂਆਤ ਹੋ ਗਈ ਸਾਡੀ ਜਨਾਨੀ ਤੋਂ ਵੀ ਲੇਡੀਜ਼ ਤੋਂ ਸ਼ੁਰੂਆਤ ਹੋ ਗਈ ਸਾਡੇ
ਨਾ ਚਿੱਟਾ ਵੀ ਪੀਤਾ ਹੋਏ ਨੇ ਘੱਟੋ ਘੱਟ
ਇਹਨੇ ਦੋ
ਇਹਨੇ ਪਤਾ ਨਹੀਂ ਜੀ ਕਿ ਖਾਦਾ
ਮੈਨੂੰ ਬਿਠਾਇਓ ਮਾੜਾ ਸਹੀ ਕਰਕੇ।
ਸਿੱਧਾ ਕਰਕੇ ਬਹੋ।
ਇਹਨਾਂ ਦਾ ਦੋ ਪ੍ਰੈਗਾ ਖਾਦੇ ਆ ਦੋ ਪ੍ਰੈਗਾ ਠੀਕ ਆ, ਤੇ ਹੁਣ ਦੱਸੋ ਇਹਦਾ ਕੀ ਕਰੀਏ ਦੱਸੋ
ਕੋਈ ਬੈਠਾ ਹੀ ਨਹੀਂ ਜਾਂਦਾ।
ਆ ਛੱਡ ਕੇ ਵੀ ਆਇਆ ਛੱਡ ਕੇ ਵੀ ਆਇਆ ਫਿਰ
ਆ ਸਿਵਲ ਹਸਪਤਾਲ ਚ ਇਹਨੂੰ ਛੱਡ ਕੇ ਆਏ ਸਰਕਾਰੀ ਉਹ ਉਹ
ਇਹ ਹਰ ਰੋਜ਼ ਹੀ ਹਰ ਰੋਜ਼ ਹੀ ਖਾਂਦੇ।
ਹਰ ਰੋਜ਼
ਉਹਨਾਂ ਨੇ
ਹਰ ਰੋਜ਼ ਹੀ
ਦਾ ਹੀ ਕੰਮ ਇਹਦਾ ਹੈ।
ਇਹਨੂੰ ਛੱਡਤਾ ਉਹਨਾਂ ਨੇ ਇਹਨੂੰ ਛੱਡਤਾ ਸਿਵਲ ਹਸਪਤਾਲ ਵਾਲਿਆਂ ਨੇ ਝਾੜੂ ਸਰਕਾਰ ਜਿਹੜੀ ਦਾਅਵੇ ਕਰਦੀ ਨਾ ਵੱਡੇ ਵੱਡੇ ਫਲੈਕਸ ਲਾ ਕੇ ਤੇ ਪ- ਪੁਲਿਸ, ਪੰਜਾਬ ਪੁਲਿਸ ਮੂਰਖ ਮੂਰਖ ਬਣਾਉਂਦੀ।
ਹਰ ਰੋਜ਼ ਦਾ ਹੀ ਕੰਮ ਹੈ।
ਸਾਂਝ ਪ੍ਰੋਗਰਾਮ ਚੱਲ ਰਹੇ ਆ, ਆਹ ਚੱਲ ਰਹੇ ਤੁਹਾਡੇ ਸਾਂਝ। ਆ ਵੇਖ ਲਓ, ਆਹ ਹਾਲ ਆ ਤੁਹਾਡੇ ਪੁਲਿਸ ਦਾ ਤੇ ਪ੍ਰਸ਼ਾਸਨ ਦਾ, ਸਰਕਾਰ ਦਾ ਆ ਕੁੜੀਆਂ ਨੂੰ ਮਾਰਨ ਤੇ ਹੋ ਗਏ ਹੁਣ ਇਹ।
ਇਹ ਆ ਦੇਖ, ਪੰਜਾਬ ਪੁਲਿਸ ਵਾਲੇ ਜਾ ਕੇ ਕੈਂਪ ਲਾਉਂਦੇ ਆ ਸਕੂਲਾਂ 'ਚ, ਕੈਂਪ ਲਾਉਂਦੇ ਪਿੰਡਾਂ 'ਚ ਜਾ ਕੇ, ਜਿੱਥੇ ਲੋਕ ਪਹਿਲਾਂ ਹੀ ਪੜ੍ਹੇ ਲਿਖੇ ਆ, ਉਹਨਾਂ ਨੂੰ ਵੀ
ਆਹ ਕੈਂਪ ਆ।
ਖੜਾ
ਮੈਂ ਉਹਨੇ
ਸਮਝਾਓਗੇ
ਖ- ਸਿੱਧਾ ਸਿੱਧੇ ਹੋ ਕੇ
ਮੈਡੀਕਲ ਸਟੋਰ ਵਾਲੇ ਦਾ ਨਾਮ ਦੱਸੀ ਪੁੱਤ ਕੀ ਹੈ? ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਦੱਸ ਦੂ ਯਾਰ ਇੱਥੋਂ ਦੀ ਰਹਿਣ ਵਾਲੀ ਦੱਸ ਦੂ।
ਇਹ ਤੋਂ ਨਾ ਇੰਨੀ ਇੰਨਾ ਇਹਦਾ ਵਿਚਾਰੀ ਦਾ ਬੇਸੁੱਧਾ, ਇਹ ਮੈਡੀਕਲ ਸਟੋਰ ਵਾਲੇ ਦਾ ਨਾਮ ਨਹੀਂ ਇਹ ਤੋਂ ਲਿਆ ਜਾ ਰਿਹਾ। ਜੀਭ ਇਹਦੀ ਕੰਬੀ, ਯਾਨੀ ਕਿ ਨਸ਼ੇ ਨਾਲ ਕੰਬੀ ਕੰਬ ਰਹੀ ਹੈ ਤੇ ਬੋਲਿਆ ਨਹੀਂ ਜਾ ਰਿਹਾ।
ਐਸਐਚਓ ਥਾਣਾ ਕੋਟ ਈਸੇ ਖਾਂ। ਅੱਜ ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਸ ਵਿੱਚ ਕੁਝ ਪ੍ਰਾਈਵੇਟ ਵਿਅਕਤੀਆਂ ਵੱਲੋਂ ਲੜਕੀ ਦੇ ਪ੍ਰੈਗਾ ਕੈਪਸੂਲ ਖਾਦੇ ਹੋਣ ਬਾਰੇ ਜਾਂ ਕੋਈ ਹੋਰ ਨਸ਼ਾ ਕੀਤੇ ਹੋਣ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਆ, ਜੋ ਇਸ ਸੰਬੰਧੀ ਅਸੀਂ ਲੜਕੀ ਦਾ ਐਡਰੈਸ ਵੈਰੀਫਾਈ ਕਰ ਰਹੇ ਆ। ਲੜਕੀ ਦਾ ਐਡਰੈਸ ਵੈਰੀਫਾਈ ਕਰਕੇ ਤੇ ਲੜਕੀ ਪਾਸੋਂ ਪੁੱਛਗਿੱਛ ਕਰਕੇ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਤੇ ਜੇਕਰ ਲੜਕੀ ਨੂੰ ਕਿਸੇ ਮੈਡੀਕਲ ਟ੍ਰੀਟਮੈਂਟ ਦੀ ਜ਼ਰੂਰਤ ਹੋਈ ਤਾਂ ਉਸ ਦਾ ਲਿਹਾਜ਼ਾ ਮੈਡੀਕਲ ਟ੍ਰੀਟਮੈਂਟ ਵੀ ਕਰਵਾਇਆ ਜਾਏਗਾ। Thank you so much.
ਇਹ ਆਹ ਪੰਜਾਬ ਦੇ ਹਾਲਾਤ।
ਪਰੀ ਇੱਕ ਪਰਾਗਾ ਖਾਦਾ ਇਹਨੇ ਅ- ਕਿੰਨੇ
ਨਹੀਂ ਇੱਕ ਨਹੀਂ ਖਾਦਾ ਜਿਆਦੇ ਖਾਦੇ ਆ
ਜਾਂ ਇੱਕ ਨਹੀਂ ਜ਼ਿਆਦਾ ਖਾਦੇ ਲੱਗਦੇ।
ਕਿੰਨੇ ਪਰਾਗੇ ਖਾਦੇ ਆ
ਪ੍ਰੈਗਾ ਦਾ ਮੈਨੂੰ ਪਤਾ ਇੱਕ ਖਾ ਕੀ ਹੁੰਦਾ ਤੇ ਦੋ ਖਾ ਕੀ ਹੁੰਦਾ।
ਕਿੰਨੇ ਇੱਕ ਮਿੰਟ ਕਿੰਨੇ ਪਰਾਗੇ ਖਾਦੇ ਪੁੱਤ?
ਦੋ।
ਕਿੱਦਾਂ ਕਿੰਨੇ ਪ੍ਰੈਗੇ ਖਾਦੇ ਆ
ਦੋ ਪਰਾਗੇ ਖਾਦੇ ਆ, ਦੋ ਆ ਬੇਟਾ ਇੱਕ ਮਿੰਟ ਬਈ ਕਿੱਥੋਂ ਲੈ ਕੇ ਆਈ ਪੁੱਤ ਪਰਾਗਾ ਲੈ ਕਿੱਥੋਂ ਤੂੰ
ਬਈ ਆ ਰੋਟੀ ਥਾਲੀ ਪਾਸੇ ਕਰ ਲੈ ਕੋਈ ਨਹੀਂ
ਆ ਰੋਟੀ ਰੱਖ ਦੇ
ਉਹ ਪਰਾਗਾ ਲੈ ਕਿੱਥੋਂ ਤੂੰ ਇਹ ਦੱਸ।
ਹੌਸਲੇ ਨਾਲ ਗੱਲ ਕਰ ਲੈ ਹੌਸਲਾ
ਗੱਲ ਹੁੰਦੀ ਨਹੀਂ ਹੌਸਲੇ ਨਾਲ।
ਕਿੱਥੋਂ ਲੈ ਆ ਮੈਨੂੰ ਦੱਸ, ਆਪਾਂ ਫੜ ਗਏ ਉਹਨੂੰ। ਕਿੱਥੋਂ ਲੈ ਆ, ਕਿੱਥੋਂ ਲੈ ਪਰਾਗਾ, ਕਿੱਥੋਂ ਲੈ ਕੇ ਆਈ ਆ? ਕਿਹੜੀ ਦੁਕਾਨ ਤੋਂ? ਨਾਮ ਦੱਸ ਇੱਕ ਮਿੰਟ, ਕੀ ਦਾ ਕੀ ਨਾਮ ਆ ਉਹਦਾ ਇੱਕ ਇੱਕ ਕੀ ਨਾਮ ਆ?
ਮਹੱਲਾ ਸ਼ਹਿਰ ਕਿਸੇ ਦੇ ਘਰ ਤੋਂ। ਸ਼ਹਿਰ ਤੋਂ ਲਿਆਈ ਆ, ਮਹੱਲੇ ਤੋਂ ਲਿਆਈ ਆ ਘਰ ਤੋਂ ਲਿਆਈ ਆ
ਕੀ ਕੀ ਨਾਮ ਕੀ ਹੈ? ਇੱਕ ਇਹਨੂੰ ਨਾ ਕੁਰਸੀ ਲੈ ਕੇ ਆਓ, ਕੁਰਸੀ ਤੇ ਭਾਈਏ ਪਹਿਲਾਂ ਆ ਵੇ ਲੋ ਲੋਕੋ, ਇਧਰ ਕਰਿਓ ਆ ਲੋਕੋ ਆ ਵੇ ਲੋ ਆ ਕੋਟ ਇੱਥੇ ਖਾ ਅੱਜ ਅਸੀਂ ਰੈਲੀ ਕਰਨ ਆਏ ਸੀਗੇ, ਠੀਕ ਆ, ਤੇ ਦੁਬਾਰਾ ਕਰਾਂਗੇ।
ਕੁਰਸੀ ਤੇ ਨਹੀਂ ਨਾ ਬਹਿਣਾ। ਅੱਗੇ ਭਾਵੇਂ ਕੁਰਸੀ ਤੇ ਬਹਿੰਦੇ ਨਹੀਂ।
ਤੇ ਆ ਜਿਹੜੇ ਕਹਿੰਦੇ ਆ ਨਾ ਸਰਕਾਰ ਝਾੜੂ।
ਆ ਸਾਡੀ ਸ਼ੁਰੂਆਤ।